ਅੰਮ੍ਰਿਤ ਭਾਰਤ ਐਕਸਪ੍ਰੈਸ ਟ੍ਰੇਨ ਦਾ ਹਾਲ ਦੇਖ ਲਓ। ਆਹ ਤਾਂ ਇੱਕ ਲੁਕ ਛੁਪ ਕੇ ਇੱਕ ਬੰਦੇ ਨੇ ਵੀਡੀਓ ਬਣਾ ਲਿੱਤੀ ਤੇ ਤੁਹਾਡੇ ਸਾਹਮਣੇ ਅੱਜ ਆਪਾਂ ਦਿਖਾ ਵੀ ਦਿੱਤੀ ਆ। ਇਸ ਬੰਦੇ ਦੇ ਮੂੰਹ ਨੂੰ ਦਬਾਉਣ ਵਾਸਤੇ ਕਹਿੰਦੇ ਰੇਲਵੇ ਦਾ ਜਿਹੜਾ, ਟ੍ਰੇਨ ਦਾ ਜਿਹੜਾ, ਜਿਹਨੇ ਪੈਂਟਰੀ ਲਈ ਹੁੰਦੀ ਆ, ਠੇਕੇਦਾਰ ਸੀਗੇ ਵੀ ਉਹਨੇ 25,000 ਰੁਪਏ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਆ। ਆਹ ਤੁਸੀਂ ਦੇਖਦੇ ਹੋਵੋਗੇ ਡਿਸਪੋਜ਼ਲ ਭਾਂਡਿਆਂ ਦੇ ਵਿੱਚ ਖਾਣਾ ਦਿੱਤਾ ਜਾਂਦਾ ਵਾ ਟ੍ਰੇਨ ਦੇ ਅੰਦਰ, ਤੇ ਉਹਨਾਂ ਭਾਂਡਿਆਂ ਨੂੰ ਜਿਹੜਾ ਕਿ ਅੰਦਰ ਠੇਕੇ ਤੇ ਬੰਦੇ ਕੰਮ ਕਰਦੇ ਹੁੰਦੇ ਆ, ਉਹ ਧੋਣ ਵਾਸਤੇ ਲੱਗੇ ਹੋਏ ਆ। ਤੇ ਇਹੀ ਵੀਡੀਓ ਹੁਣ ਵਾਇਰਲ ਵੀ ਹੋ ਰਹੀ ਆ। ਕਹਿੰਦੇ ਜਦੋਂ ਪੁੱਛਿਆ ਗਿਆ ਨਾ ਇਸ ਬੰਦੇ ਨੂੰ ਵੀ ਤੂੰ ਇਹ ਡੱਬੇ ਕਿਉਂ ਧੋਈ ਜਾਂਦਾ ਵਾ, ਇਹ ਤਾਂ ਡਿਸਪੋਜ਼ਲ ਭਾਂਡੇ ਆਪਾਂ ਸਿੱਟਣੇ ਆ ਵੀ ਗੰਦੇ ਹੋ ਗਏ ਆ, ਜੂਠੇ ਆ, ਵੀ ਕਿਉਂ ਧੋ ਰਿਹਾ ਵਾ ਤੂੰ? ਤਾਂ ਉਹਨੇ ਕਿਹਾ ਕਿ ਇਹ ਅੱਧੇ ਰੇਟ ਨੂੰ ਫੇਰ ਦੁਬਾਰਾ ਵਿਕ ਜਾਣੇ ਆ, ਇਹ ਅੱਧੇ ਰੇਟ ਨੂੰ ਅਸੀਂ ਦੁਬਾਰਾ ਵੇਚ ਦੇਣੇ ਆ, ਵੀ ਤਾਂ ਲੱਗਿਆ ਹੋਇਆ ਵਾ ਧੋਣ ਵਾਸਤੇ। ਮੈਂ ਦਿਖਾ ਰਹੀ ਹਾਂ ਤੁਹਾਨੂੰ ਆਪਣਾ ਰੇਲਵੇ ਦਾ ਜਿਹੜਾ ਸਿਸਟਮ ਆ ਵੀ ਕਿੱਦਾਂ ਦਾ ਸਿਸਟਮ ਆ। ਆਹ ਦੇਖੋ ਤੁਸੀਂ, ਉਹ ਤਾਂ ਬੰਦਾ ਵਿਚਾਰਾ ਚੰਗਾ ਸੀ ਜਿਹਨੇ ਰਿਸ਼ਵਤ ਲੈਣ ਤੋਂ ਮਨਾ ਕੀਤਾ ਤੇ ਵੀਡੀਓ ਨੂੰ ਵਾਇਰਲ ਕਰਤਾ ਤੇ ਸੱਚ ਦਿਖਾਇਆ, ਸੱਚ ਨੂੰ ਲੈ ਕੇ ਆਂਦਾ ਲੋਕਾਂ ਦੇ ਸਾਹਮਣੇ। ਸੋ ਜਿਹੜਾ ਤੁਸੀਂ ਇਹ ਦੇਖ ਰਹੇ ਆ, ਇਹ ਟ੍ਰੇਨਾਂ ਦੇ ਹਾਲਤ ਨੇ ਜੀ ਅੰਦਰਲੇ, ਜੋ ਕੁਝ ਅੰਦਰ ਚੱਲ ਰਿਹਾ ਵਾ, ਹਨਾ। ਸੋ ਤੁਸੀਂ ਵੀ ਆਪਣੀ ਅੱਖਾਂ ਨਾਲ ਅਗਰ ਕੁਝ ਇਦਾਂ ਦਾ ਗਲਤ ਦੇਖਦੇ ਆ ਨਾ, ਤਾਂ ਜ਼ਰੂਰ ਬਣਾਇਆ ਕਰੋ ਵੀਡੀਓ, ਸੋਸ਼ਲ ਮੀਡੀਆ ਤੇ ਪਾਇਆ ਕਰੋ, ਤਾਂ ਜੋ ਲੋਕਾਂ ਨੂੰ ਸੱਚਾਈ ਪਤਾ ਚੱਲੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਆਹ ਦੇਖ ਲਓ ਜੀ ਟ੍ਰੇਨਾਂ ਦੇ ਹਾਲਤ ਆਹ ਨੇ।
रिटर्न होगा।
रिटर्न होगा? उसका क्या रिटर्न में क्या मिलता है?
आधा मिल जाएगा।
ਅੰਮ੍ਰਿਤ ਭਾਰਤ ਐਕਸਪ੍ਰੈਸ ਟ੍ਰੇਨ ਦਾ ਹਾਲ ਦੇਖ ਲਓ। ਆਹ ਤਾਂ ਇੱਕ ਲੁਕ ਛੁਪ ਕੇ ਇੱਕ ਬੰਦੇ ਨੇ ਵੀਡੀਓ ਬਣਾ ਲਿੱਤੀ ਤੇ ਤੁਹਾਡੇ ਸਾਹਮਣੇ ਅੱਜ ਆਪਾਂ ਦਿਖਾ ਵੀ ਦਿੱਤੀ ਆ। ਇਸ ਬੰਦੇ ਦੇ ਮੂੰਹ ਨੂੰ ਦਬਾਉਣ ਵਾਸਤੇ ਕਹਿੰਦੇ ਰੇਲਵੇ ਦਾ ਜਿਹੜਾ, ਟ੍ਰੇਨ ਦਾ ਜਿਹੜਾ, ਜਿਹਨੇ ਪੈਂਟਰੀ ਲਈ ਹੁੰਦੀ ਆ, ਠੇਕੇਦਾਰ ਸੀਗੇ ਵੀ ਉਹਨੇ 25,000 ਰੁਪਏ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਆ। ਆਹ ਤੁਸੀਂ ਦੇਖਦੇ ਹੋਵੋਗੇ ਡਿਸਪੋਜ਼ਲ ਭਾਂਡਿਆਂ ਦੇ ਵਿੱਚ ਖਾਣਾ ਦਿੱਤਾ ਜਾਂਦਾ ਵਾ ਟ੍ਰੇਨ ਦੇ ਅੰਦਰ, ਤੇ ਉਹਨਾਂ ਭਾਂਡਿਆਂ ਨੂੰ ਜਿਹੜਾ ਕਿ ਅੰਦਰ ਠੇਕੇ ਤੇ ਬੰਦੇ ਕੰਮ ਕਰਦੇ ਹੁੰਦੇ ਆ, ਉਹ ਧੋਣ ਵਾਸਤੇ ਲੱਗੇ ਹੋਏ ਆ। ਤੇ ਇਹੀ ਵੀਡੀਓ ਹੁਣ ਵਾਇਰਲ ਵੀ ਹੋ ਰਹੀ ਆ। ਕਹਿੰਦੇ ਜਦੋਂ ਪੁੱਛਿਆ ਗਿਆ ਨਾ ਇਸ ਬੰਦੇ ਨੂੰ ਵੀ ਤੂੰ ਇਹ ਡੱਬੇ ਕਿਉਂ ਧੋਈ ਜਾਂਦਾ ਵਾ, ਇਹ ਤਾਂ ਡਿਸਪੋਜ਼ਲ ਭਾਂਡੇ ਆਪਾਂ ਸਿੱਟਣੇ ਆ ਵੀ ਗੰਦੇ ਹੋ ਗਏ ਆ, ਜੂਠੇ ਆ, ਵੀ ਕਿਉਂ ਧੋ ਰਿਹਾ ਵਾ ਤੂੰ? ਤਾਂ ਉਹਨੇ ਕਿਹਾ ਕਿ ਇਹ ਅੱਧੇ ਰੇਟ ਨੂੰ ਫੇਰ ਦੁਬਾਰਾ ਵਿਕ ਜਾਣੇ ਆ, ਇਹ ਅੱਧੇ ਰੇਟ ਨੂੰ ਅਸੀਂ ਦੁਬਾਰਾ ਵੇਚ ਦੇਣੇ ਆ, ਵੀ ਤਾਂ ਲੱਗਿਆ ਹੋਇਆ ਵਾ ਧੋਣ ਵਾਸਤੇ। ਮੈਂ ਦਿਖਾ ਰਹੀ ਹਾਂ ਤੁਹਾਨੂੰ ਆਪਣਾ ਰੇਲਵੇ ਦਾ ਜਿਹੜਾ ਸਿਸਟਮ ਆ ਵੀ ਕਿੱਦਾਂ ਦਾ ਸਿਸਟਮ ਆ। ਆਹ ਦੇਖੋ ਤੁਸੀਂ, ਉਹ ਤਾਂ ਬੰਦਾ ਵਿਚਾਰਾ ਚੰਗਾ ਸੀ ਜਿਹਨੇ ਰਿਸ਼ਵਤ ਲੈਣ ਤੋਂ ਮਨਾ ਕੀਤਾ ਤੇ ਵੀਡੀਓ ਨੂੰ ਵਾਇਰਲ ਕਰਤਾ ਤੇ ਸੱਚ ਦਿਖਾਇਆ, ਸੱਚ ਨੂੰ ਲੈ ਕੇ ਆਂਦਾ ਲੋਕਾਂ ਦੇ ਸਾਹਮਣੇ। ਸੋ ਜਿਹੜਾ ਤੁਸੀਂ ਇਹ ਦੇਖ ਰਹੇ ਆ, ਇਹ ਟ੍ਰੇਨਾਂ ਦੇ ਹਾਲਤ ਨੇ ਜੀ ਅੰਦਰਲੇ, ਜੋ ਕੁਝ ਅੰਦਰ ਚੱਲ ਰਿਹਾ ਵਾ, ਹਨਾ। ਸੋ ਤੁਸੀਂ ਵੀ ਆਪਣੀ ਅੱਖਾਂ ਨਾਲ ਅਗਰ ਕੁਝ ਇਦਾਂ ਦਾ ਗਲਤ ਦੇਖਦੇ ਆ ਨਾ, ਤਾਂ ਜ਼ਰੂਰ ਬਣਾਇਆ ਕਰੋ ਵੀਡੀਓ, ਸੋਸ਼ਲ ਮੀਡੀਆ ਤੇ ਪਾਇਆ ਕਰੋ, ਤਾਂ ਜੋ ਲੋਕਾਂ ਨੂੰ ਸੱਚਾਈ ਪਤਾ ਚੱਲੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਆਹ ਦੇਖ ਲਓ ਜੀ ਟ੍ਰੇਨਾਂ ਦੇ ਹਾਲਤ ਆਹ ਨੇ।
रिटर्न होगा।
रिटर्न होगा?
इसका क्या रिटर्न में क्या मिलता है? आधा मिल जाएगा।
ਅੰਮ੍ਰਿਤ ਭਾਰਤ ਐਕਸਪ੍ਰੈਸ ਟ੍ਰੇਨ ਦਾ ਹਾਲ ਦੇਖ ਲਓ। ਆਹ ਤਾਂ ਇੱਕ ਲੁਕ ਛੁਪ ਕੇ ਇੱਕ ਬੰਦੇ ਨੇ ਵੀਡੀਓ ਬਣਾ ਲਿੱਤੀ ਤੇ ਤੁਹਾਡੇ ਸਾਹਮਣੇ ਅੱਜ ਆਪਾਂ ਦਿਖਾ ਵੀ ਦਿੱਤੀ ਆ। ਇਸ ਬੰਦੇ ਦੇ ਮੂੰਹ ਨੂੰ ਦਬਾਉਣ ਵਾਸਤੇ ਕਹਿੰਦੇ ਰੇਲਵੇ ਦਾ ਜਿਹੜਾ ਟ੍ਰੇਨ ਦਾ ਜਿਹੜਾ ਜਿਹਨੇ ਪੈਂਟਰੀ ਲਈ ਹੁੰਦੀ ਆ, ਠੇਕੇਦਾਰ ਸੀਗੇ ਵੀ ਉਹਨੇ 25,000 ਰੁਪਏ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਆ। ਆਹ ਤੁਸੀਂ ਦੇਖਦੇ ਹੋਵੋਗੇ ਡਿਸਪੋਜ਼ਲ ਭਾਂਡਿਆਂ ਦੇ ਵਿੱਚ ਖਾਣਾ ਦਿੱਤਾ ਜਾਂਦਾ ਵਾ ਟ੍ਰੇਨ ਦੇ ਅੰਦਰ, ਤੇ ਉਹਨਾਂ ਭਾਂਡਿਆਂ ਨੂੰ ਜਿਹੜਾ ਕਿ ਅੰਦਰ ਠੇਕੇ ਤੇ ਬੰਦੇ ਕੰਮ ਕਰਦੇ ਹੁੰਦੇ ਆ, ਉਹ ਧੋਣ ਵਾਸਤੇ ਲੱਗੇ ਹੋਏ ਆ। ਤੇ ਇਹੀ ਵੀਡੀਓ ਹੁਣ ਵਾਇਰਲ ਵੀ ਹੋ ਰਹੀ ਆ। ਕਹਿੰਦੇ ਜਦੋਂ ਪੁੱਛਿਆ ਗਿਆ ਨਾ ਇਸ ਬੰਦੇ ਨੂੰ ਵੀ ਤੂੰ ਇਹ ਡੱਬੇ ਕਿਉਂ ਧੋਈ ਜਾਂਦਾ ਵਾ, ਇਹ ਤਾਂ ਡਿਸਪੋਜ਼ਲ ਭਾਂਡੇ ਆਪਾਂ ਸਿੱਟਣੇ ਆ ਵੀ ਗੰਦੇ ਹੋ ਗਏ ਆ, ਜੂਠੇ ਆ, ਵੀ ਕਿਉਂ ਧੋ ਰਿਹਾ ਵਾ ਤੂੰ? ਤਾਂ ਉਹਨੇ ਕਿਹਾ ਕਿ ਇਹ ਅੱਧੇ ਰੇਟ ਨੂੰ ਫੇਰ ਦੁਬਾਰਾ ਵਿਕ ਜਾਣੇ ਆ, ਇਹ ਅੱਧੇ ਰੇਟ ਨੂੰ ਅਸੀਂ ਦੁਬਾਰਾ ਵੇਚ ਦੇਣੇ ਆ, ਵੀ ਤਾਂ ਲੱਗਿਆ ਹੋਇਆ ਵਾ ਧੋਣ ਵਾਸਤੇ। ਮੈਂ ਦਿਖਾ ਰਹੀ ਹਾਂ ਤੁਹਾਨੂੰ ਆਪਣਾ ਰੇਲਵੇ ਦਾ ਜਿਹੜਾ ਸਿਸਟਮ ਆ ਵੀ ਕਿੱਦਾਂ ਦਾ ਸਿਸਟਮ ਆ। ਆਹ ਦੇਖੋ ਤੁਸੀਂ, ਉਹ ਤਾਂ ਬੰਦਾ ਵਿਚਾਰਾ ਚੰਗਾ ਸੀ ਜਿਹਨੇ ਰਿਸ਼ਵਤ ਲੈਣ ਤੋਂ ਮਨਾ ਕੀਤਾ ਤੇ ਵੀਡੀਓ ਨੂੰ ਵਾਇਰਲ ਕਰਤਾ ਤੇ ਸੱਚ ਦਿਖਾਇਆ, ਸੱਚ ਨੂੰ ਲੈ ਕੇ ਆਂਦਾ ਲੋਕਾਂ ਦੇ ਸਾਹਮਣੇ। ਸੋ ਜਿਹੜਾ ਤੁਸੀਂ ਇਹ ਦੇਖ ਰਹੇ ਆ, ਇਹ ਟ੍ਰੇਨਾਂ ਦੇ ਹਾਲਤ ਨੇ ਜੀ ਅੰਦਰਲੇ, ਜੋ ਕੁਝ ਅੰਦਰ ਚੱਲ ਰਿਹਾ ਵਾ, ਹਨਾ। ਸੋ ਤੁਸੀਂ ਵੀ ਆਪਣੀ ਅੱਖਾਂ ਨਾਲ ਅਗਰ ਕੁਝ ਇੱਦਾਂ ਦਾ ਗਲਤ ਦੇਖਦੇ ਆ ਨਾ, ਤਾਂ ਜ਼ਰੂਰ ਬਣਾਇਆ ਕਰੋ ਵੀਡੀਓ, ਸੋਸ਼ਲ ਮੀਡੀਆ ਤੇ ਪਾਇਆ ਕਰੋ, ਤਾਂ ਜੋ ਲੋਕਾਂ ਨੂੰ ਸੱਚਾਈ ਪਤਾ ਚੱਲੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਆਹ ਦੇਖ ਲਓ ਜੀ ਟ੍ਰੇਨਾਂ ਦੇ ਹਾਲਤ ਆਹ ਨੇ।
रिटर्न होगा? रिटर्न होगा? इसका क्या रिटर्न में क्या मिलता है? आधा मिल जाएगा।
ਯਾਤਰੀ।